ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਸਰਕਾਰ ਦੇ ਵੱਲੋਂ ਇੱਕ ਸਕੀਮ ਦਾ ਐਲਾਨ ਕਰ ਦਿੱਤਾ ਗਿਆ ਜਿਹਦੇ ਨਾਲ ਕਿਸਾਨਾਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ। ਸੋ ਉਹਦੇ ਤੇ ਚਰਚਾ ਕਰਾਂਗੇ ਕਿ ਉਹ ਸਕੀਮ ਕਿਹੜੀ ਹੈ। ਨਾਲ ਹੀ ਗੱਲ ਕਰਨੀ ਹੈ ਕਿ ਵਿਧਾਇਕ ਰਮਨ ਅਰੋੜਾ ਨੂੰ ਲੈ ਕੇ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਇੱਕ ਦੇਸ਼ ਦੇ ਅੰਦਰ ਰਹਿਣ ਵਾਲੇ ਕੁਝ ਵਿਰੋਧੀਆਂ ਦੇ ਖਿਲਾਫ ਆਪਰੇਸ਼ਨ ਚਲਾਇਆ ਜਾਏਗਾ, ਇਹ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਹੈ। ਕਿਹੜੇ ਵਿਰੋਧੀਆਂ ਦੇ ਖਿਲਾਫ ਅੰਦੋਲਨ ਚਲਾਇਆ ਜਾਏਗਾ, ਆਪਰੇਸ਼ਨ ਚਲਾਇਆ ਜਾਏਗਾ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਹੁਣ ਬਗਾਵਤ ਉੱਠਦੀ ਹੋਈ ਨਜ਼ਰ ਆ ਰਹੀ ਹੈ, ਉਹ ਬਗਾਵਤ ਕੀਤੀ ਕਿਹਨੇ ਹੈ, ਉਹਦੇ ਤੇ ਚਰਚਾ ਕਰਾਂਗੇ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਇੱਕ ਵੱਡੀ ਰਾਹਤ ਭਰੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ, ਜਿਹਦੇ ਵਿੱਚ ਹੁਣ ਕਿਸਾਨਾਂ ਨੂੰ ਜ਼ਮੀਨ ਵੇਚਣ ਲੱਗਿਆਂ ਇਜਾਜ਼ਤ ਨਹੀਂ ਲੈਣੀ ਪਏਗੀ। ਮਤਲਬ ਕਿ ਅੱਜ ਕੈਬਨਿਟ ਦੀ ਇੱਕ ਬੈਠਕ ਹੋਈ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਉੱਪਰ, ਔਰ ਉਸ ਬੈਠਕ ਦੇ ਵਿੱਚ ਉਮੀਦ ਲਗਾਈ ਜਾ ਰਹੀ ਸੀ ਕਿ ਕੁਝ ਵੱਡੇ ਫੈਸਲੇ ਜਿਹੜੇ ਕੀਤੇ ਜਾ ਸਕਦੇ ਨੇ, ਖਾਸ ਕਰਕੇ ਜਿਹੜੇ ਫੈਸਲੇ ਲੁਧਿਆਣਾ ਸ਼ਹਿਰ ਦੇ ਨਾਲ ਜੁੜੇ ਹੋਏ ਹੋ ਹੋ ਸਕਦੇ ਨੇ, ਕਿਉਂਕਿ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਹੈ ਉਹ ਆਉਣ ਵਾਲੀ ਹੈ। ਸੋ ਉਹਦੇ ਮੱਦੇਨਜ਼ਰ ਹੀ ਅੱਜ ਕੋਈ ਵੱਡਾ ਫੈਸਲਾ ਜਿਹੜਾ ਉਹ ਸਰਕਾਰ ਦੇ ਵੱਲੋਂ ਕੀਤਾ ਜਾ ਸਕਦਾ। ਬਿਲਕੁਲ ਉਸੇ ਤਰੀਕੇ ਦੇ ਨਾਲ ਹੋਇਆ। ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਜਿਹਦੇ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਮਤਲਬ ਇਸ ਨੀਤੀ ਦੇ ਨਾਲ ਹੁਣ ਕੀ ਹੋਏਗਾ? ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਲੁਧਿਆਣਾ ਦੇ ਵਿੱਚ ਅਰਬਨ ਸਟੇਟ ਬਣਾਉਣ ਨੂੰ ਲੈ ਕੇ ਕਈ ਪਿੰਡਾਂ ਤੋਂ ਜ਼ਮੀਨ ਜਿਹੜੀ ਸੀ ਐਕਵਾਇਰ ਕੀਤੀ ਜਾਣੀ ਸੀ, ਜਿਸ ਨੂੰ ਲੈ ਕੇ ਪਿੰਡਾਂ ਦੇ ਵੱਲੋਂ ਔਰ ਸਿਆਸੀ ਪਾਰਟੀਆਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸੋ ਅੱਜ ਉਸੇ ਦੇ ਤਹਿਤ ਲੈਂਡ ਪੂਲਿੰਗ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਔਰ ਹੁਣ ਇਸ ਨੀਤੀ ਦੇ ਵਿੱਚ ਕੀ ਹੋਏਗਾ? ਸਭ ਤੋਂ ਪਹਿਲਾਂ ਤੁਹਾਡੇ ਲਈ ਜਾਣਨਾ ਜ਼ਰੂਰੀ ਹੈ ਕਿ ਕਿਸੇ ਵੀ ਕਿਸਾਨ ਤੋਂ ਹੁਣ ਜ਼ਬਰਦਸਤੀ ਜ਼ਮੀਨ ਜਿਹੜੀ ਹੈ ਉਹ ਸਰਕਾਰ ਨਹੀਂ ਲਏਗੀ, ਉਹ ਖੁਦ ਡਿਵੈਲਪਰ ਬਣ ਸਕਦਾ ਹੈ। ਡਿਵੈਲਪਰ ਕਿਸ ਤਰੀਕੇ ਦੇ ਨਾਲ ਬਣੇਗਾ, ਉਹਦੇ ਤੇ ਗੱਲ ਕਰਦੇ ਹਾਂ। ਦਰਅਸਲ ਡਿਵੈਲਪਰ ਬਣਨ ਦਾ ਕਾਰਨ ਇਹ ਹੈ ਕਿ ਹੁਣ ਜਿਹੜਾ ਵੀ ਕੋਈ ਕਿਸਾਨ ਹੋਏਗਾ, ਉਹਦੀ ਜਿਹੜੀ ਜ਼ਮੀਨ ਅਲਾਟ ਹੋਈ ਹੋਏਗੀ ਕਿ ਉਹ ਜ਼ਮੀਨ ਸਰਕਾਰ ਨੂੰ ਚਾਹੀਦੀ ਹੈ, ਜਿਹੜੀ ਜ਼ਮੀਨ ਅਲਾਟ ਹੋ ਗਈ ਉਸ ਜ਼ਮੀਨ ਨੂੰ ਕਿਸਾਨ ਜਿਹੜਾ ਉਹ ਖੁਦ ਵੇਚਣ ਦੀ ਉਹਨੂੰ ਇਜਾਜ਼ਤ ਹੋਏਗੀ। ਮਤਲਬ ਸਰਕਾਰ ਨੇ ਜ਼ਮੀਨ ਅਲਾਟ ਕਰ ਦਿੱਤੀ, ਪਰ ਉਹ ਸਰਕਾਰ ਜ਼ਮੀਨ ਕਿਸਾਨ ਤੋਂ ਨਹੀਂ ਲਏਗੀ, ਕਿਸਾਨ ਉਸ ਜ਼ਮੀਨ ਨੂੰ ਖੁਦ ਵੇਚ ਸਕਦਾ ਹੈ। ਔਰ ਇਸ ਦੇ ਨਾਲ ਸਰਕਾਰ ਦੇ ਵੱਲੋਂ ਕੀ ਦਲੀਲ ਦਿੱਤੀ ਗਈ ਹੈ? ਸਰਕਾਰ ਨੇ ਕਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਇਹਦੇ ਨਾਲ ਕਿਸਾਨ ਨੂੰ ਫਾਇਦਾ ਹੋਏਗਾ, ਮਾਲਕ ਨੂੰ ਫਾਇਦਾ ਹੋਏਗਾ, ਖਰੀਦਦਾਰਾਂ ਨੂੰ ਵੀ ਫਾਇਦਾ ਹੋਏਗਾ ਵੱਡੇ ਪੱਧਰ ਦੇ ਉੱਤੇ। ਸੋ ਇਸ ਕਰਕੇ ਇਹ ਫੈਸਲਾ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਗਿਆ ਇੱਕ ਇਤਿਹਾਸਕ ਕਦਮ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਮਾਨ ਸਰਕਾਰ ਦਾ। ਸੋ ਮਾਨ ਸਰਕਾਰ ਦੇ ਵੱਲੋਂ ਅੱਜ ਇੱਕ ਵੱਡਾ ਫੈਸਲਾ ਕੀਤਾ ਗਿਆ, ਔਰ ਜਦੋਂ ਇਹ ਬੈਠਕ ਹੋਈ ਉਸ ਬੈਠਕ ਤੋਂ ਬਾਅਦ ਮੰਤਰੀ ਅਮਨ ਅਰੋੜਾ ਦੇ ਵੱਲੋਂ ਇਸ ਨੀਤੀ ਦੇ ਬਾਰੇ ਵਿਸਤਾਰ ਸਹਿਤ ਦੱਸਿਆ ਗਿਆ। ਉਹਨਾਂ ਨੇ ਇਸ ਨੀਤੀ ਦੇ ਬਾਰੇ ਕਿਹੜੀਆਂ-ਕਿਹੜੀਆਂ ਗੱਲਾਂ ਦੇ ਉੱਪਰ ਚਾਨਣਾ ਪਾਇਆ, ਤੁਹਾਨੂੰ ਸੁਣਾਉਂਦੇ ਹਾਂ।
ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ, ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ, ਅਲਾਉ ਕੀਤੇ ਜਾਂਦੇ ਸੀਗੇ, ਜਿਸ ਜਿਹੜੇ ਵੱਡੇ ਬਿਲਡਰ ਨੇ, ਵੱਡੇ ਲੈਂਡ ਸ਼ਾਰਕਸ ਨੇ, ਉਹਨਾਂ ਨੂੰ ਅਲਾਉ ਹੁੰਦਾ ਸੀਗਾ, ਜਾਂ ਫਿਰ ਇਲੀਗਲ ਕਲੋਨੀਆਂ ਦੇ ਰੂਪ ਦੇ ਵਿੱਚ ਤਕਰੀਬਨ ਚੌਦਾਂ ਹਜ਼ਾਰ ਕਲੋਨੀਆਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ, ਡਿਵੈਲਪ ਹੋ ਚੁੱਕੀਆਂ। ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਓਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਔਰ ਮੈਂ ਫਿਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ, ਔਰ ਇਹ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ, ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕੁ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ, ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰੈਬ ਹੈ ਜਿਹੜੀ, ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ, ਉਹ ਸਰਕਾਰਾਂ ਨੇ ਕਰ ਲੈਣੇ। ਇਹੋ ਜਿਹੀ ਨਾ ਕੋਈ ਸਾਡੀ ਨੀਅਤ ਸੀ, ਨਾ ਹੈ ਤੇ ਨਾ ਹੋਏਗੀ। ਅਸੀਂ ਤਾਂ ਬਲਕਿ ਇਹੋ ਜਿਹੀ ਪਾਲਿਸੀ ਲੈ ਕੇ ਆਏ ਹਾਂ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ, ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ।
ਅੱਜ ਦੋ ਜੂਨ ਹੈ, ਯਾਨੀ ਕਿ ਲੁਧਿਆਣਾ ਪੱਛਮੀ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਅੱਜ ਆਖਰੀ ਤਰੀਕ ਸੀ ਔਰ ਭਾਜਪਾ ਦੇ ਆਗੂ ਜੀਵਨ ਗੁਪਤਾ ਦੇ ਵੱਲੋਂ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ। ਇਸ ਮੌਕੇ ਦੇ ਉੱਤੇ ਭਾਜਪਾ ਦੀ ਵੱਡੀ ਲੀਡਰਸ਼ਿਪ ਮੌਜੂਦ ਰਹੀ, ਸੁਨੀਲ ਜਾਖੜ ਮੌਜੂਦ ਰਹੇ, ਰਵਨੀਤ ਬਿੱਟੂ ਮੌਜੂਦ ਰਹੇ ਔਰ ਇਸ ਦੇ ਨਾਲ ਹੋਰ ਵੀ ਪੰਜਾਬ ਭਾਜਪਾ ਦੀ ਜਿਹੜੀ ਵੱਡੀ ਇਕਾਈ ਹੈ ਔਰ ਇਸ ਮੌਕੇ ਦੇ ਉੱਪਰ ਮੌਜੂਦ ਰਹੀ ਔਰ ਭਾਜਪਾ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕਰਨ ਦਾ ਇੱਕ ਜਿਹੜਾ ਐਲਾਨ ਕੀਤਾ ਗਿਆ ਸੀ, ਉਹ ਅੱਜ ਉਹ ਕੋਸ਼ਿਸ਼ ਜਿਹੜੀ ਹੈ ਉਹਨਾਂ ਦੀ ਸਫਲ ਹੁੰਦੀ ਵੀ ਨਜ਼ਰ ਆਈ। ਅੱਜ ਵੱਡੇ ਇਕੱਠ ਦੇ ਨਾਲ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਭਰਿਆ ਗਿਆ। ਇਸ ਮੌਕੇ ਦੇ ਉੱਪਰ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਰਵਨੀਤ ਬਿੱਟੂ ਦੇ ਵੱਲੋਂ ਵੱਡੇ ਵੱਡੇ ਐਲਾਨ ਕੀਤੇ ਗਏ, ਵੱਡੇ ਵੱਡੇ ਵੱਡੀਆਂ ਗੱਲਾਂ ਉਹਨਾਂ ਨੇ ਕਹੀਆਂ। ਰਵਨੀਤ ਬਿੱਟੂ ਨੇ ਸਭ ਤੋਂ ਪਹਿਲਾਂ ਕਿਹਾ ਕਿ ਲੋਕਾਂ ਦੇ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਕਿ ਕਿਸੇ ਪਾਰਟੀ ਦੇ ਵਿੱਚੋਂ ਲਿਆ ਕੇ ਤੁਸੀਂ ਕਿਸੇ ਵੀ ਬੰਦੇ ਨੂੰ ਟਿਕਟ ਦੇ ਦਿੱਤੀ ਹੈ ਦੇ ਦਿੱਤੀ ਹੈ ਜਾਂ ਦੇ ਦਿੰਦੇ ਹੋ। ਸੋ ਉਹਨਾਂ ਨੇ ਕਿਹਾ ਕਿ ਲੁਧਿਆਣੇ ਦੇ ਲੋਕ ਹੁਣ ਇਹ ਜਾਣ ਲੈਣ ਕਿ ਜੀਵਨ ਗੁਪਤਾ ਇੱਥੇ ਦੇ ਕੈਂਡੀਡੇਟ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਸ ਕਰਕੇ ਹੁਣ ਖੁੱਲ੍ਹ ਕੇ ਜੀਵਨ ਗੁਪਤਾ ਉਹਨਾਂ ਨੂੰ, ਜਾਣੀ ਕਿ ਭਾਜਪਾ ਨੂੰ ਵੋਟਾਂ ਪਾਓ ਔਰ ਭਾਜਪਾ ਨੂੰ ਇੱਥੋਂ ਜਿਤਾਓ। ਨਾਲ ਹੀ ਰਵਨੀਤ ਬਿੱਟੂ ਨੇ ਵਿਰੋਧੀਆਂ ਦੇ ਉੱਪਰ ਨਿਸ਼ਾਨੇ ਸਾਧਿਆ। ਰਵਨੀਤ ਬਿੱਟੂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਪਹਿਲਾਂ ਸਾਡੀ ਆਰਮੀ ਦੇ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਹੁਣ ਆਪਰੇਸ਼ਨ ਵਿਰੋਧੀਆਂ ਦੇ ਖਿਲਾਫ ਵੀ ਚਲਾਇਆ ਜਾਵੇਗਾ। ਇਸ ਮੌਕੇ ਦੇ ਉੱਤੇ ਰਵਨੀਤ ਸਿੰਘ ਬਿੱਟੂ ਨੇ ਤਿੱਖੇ ਹਮਲੇ ਵਿਰੋਧੀਆਂ ਦੇ ਉੱਪਰ ਸਾਧੇ ਨੇ।
ਦੋ ਪਾਰਟੀਆਂ ਜਿਨ੍ਹਾਂ ਦੇ ਵਿਰੁੱਧ ਅਸੀਂ ਇਲੈਕਸ਼ਨ ਲੜ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਪਾਰਟੀ।
ਦੂਜੀ ਆਮ ਆਦਮੀ ਪਾਰਟੀ। ਹੁਣ ਮੈਨੂੰ ਪੰਜਾਬ ਦੇ ਲੋਕ, ਇਹ ਇਲੈਕਸ਼ਨ ਜਿਹੜੀ ਆ, ਇਹ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਥੋੜੀ ਲੜ ਰਹੀ ਹੈ। ਇਹ ਇਲੈਕਸ਼ਨ ਸਿਰਫ ਸਿਰਫ ਤੇ ਸਿਰਫ ਇਹ ਰਾਜ ਸਭਾ ਦੀ ਸੀਟ ਆ ਜਿਹੜੀ ਉਹ ਅਰੋੜਾ ਸਾਹਿਬ ਤੋਂ ਖੋਹਣ ਦੀ ਗੱਲ ਆ। ਉਹ ਸੀਟ ਤੁਸੀਂ ਆਪ ਅੰਦਾਜ਼ਾ ਲਾਓ ਵੀ ਇੱਕ ਪੰਜਾਬ ਦੇ ਬੰਦੇ ਨੂੰ ਰਾਜ ਸਭਾ ਦੀ ਸੀਟ ਮਿਲੀ ਆ। ਰਾਜ ਸਭਾ ਦੀ ਸੀਟ ਕਿੱਡੀ ਇੰਪੋਰਟੈਂਟ ਆ, ਕਿੰਨੇ ਬੰਦੇ ਹੁੰਦੇ ਆ ਸਾਰੇ ਦੇਸ਼ 'ਚ। ਇਸ ਕਰਕੇ ਉਹ ਸੀਟ ਖੋਹ ਕੇ ਦਿੱਲੀ ਵਾਲਿਆਂ ਨੇ ਲੈ ਜਾਣੀ ਆ, ਆਮ ਆਦਮੀ ਵਾਲਿਆਂ ਨੇ ਲੈ ਜਾਣੀ ਆ ਆਮ ਆਦਮੀ ਦੀ ਸੀਟ। ਕੇਜਰੀ ਜੇ ਦਿੱਲੀ ਵਾਲਿਆਂ ਨੂੰ ਤੁਸੀਂ ਇਹ ਤੋਹਫਾ ਦੇਣਾ ਤਾਂ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਇਹ ਸਮਝ ਲਿਓ ਵੀ ਇਹ ਦਿੱਲੀ ਵਾਲੇ ਇਹ ਸੀਟ ਲੋਕ ਸਭਾ ਦੀ ਨਹੀਂ, ਇਹ ਐਮਐਲਏ ਦੀ ਨਹੀਂ, ਸੌਖੀ ਸੀਟ ਹੈ ਜਿਹੜੀ ਬਹੁਤ ਮਿਲੀ ਹੋਈ ਇੱਕ ਰਾਜ ਸਭਾ ਦੀ ਸੀਟ, ਜਿਹੜੀ ਕਿ ਬੜੇ ਭਾਰੀ ਰਕਮ ਨਾਲ ਖਰੀਦੀ ਹੋਈ ਸੀਟ ਸੀ। ਚਲੋ ਫਿਰ ਵੀ ਪੰਜਾਬ ਦੀ ਸੀ, ਪਰ ਉਹ ਸੀਟ ਦਿੱਲੀ ਵਾਲਿਆਂ ਦੇ ਖਾਤੇ 'ਚ ਜਾਊਗੀ। ਐਮਐਲਏ ਜਿੱਤੇ ਹਾਰੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਉਹ ਸਿਰਫ ਤੇ ਸਿਰਫ ਉਰੇ ਲੁੱਟ ਮਾਰ ਕਰਨ ਆਏ ਆ। ਇਹ ਇਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਕੀ ਕਹਿੰਦਾ ਹੁੰਦਾ ਸੀ? ਇਹ ਗਾਣਾ ਕਿਹੜਾ ਚੱਲਦਾ ਹੁੰਦਾ ਸੀ, ਦਬਦਾ ਕਿੱਥੇ ਆ। ਹੁਣ ਭਗਵੰਤ ਮਾਨ ਮੰਜੇ ਤੇ ਵੀ ਨਹੀਂ, ਮੰਜੇ ਤੋਂ ਵੀ ਥੱਲੇ ਸਿੱਟਿਆ ਹੋਇਆ, ਲੰਬਾ ਪਾਇਆ ਹੋਇਆ ਦਿੱਲੀ ਵਾਲਿਆਂ ਨੇ, ਜਿਹੜਾ ਕਹਿੰਦਾ ਸੀ ਮੈਂ ਦਬਦਾ ਨਹੀਂ। ਇਸ ਵੇਲੇ ਚੀਂ ਦੀ ਆਵਾਜ਼ ਵੀ ਜਿਹੜੀ ਚੂੰ ਚੂੰ ਦੀ ਆਵਾਜ਼ ਆਉਂਦੀ ਹੁੰਦੀ ਆ ਨਾ, ਜਾਂ ਮੰਜੇ ਦੀ ਜਾਂ ਸੋਫੇ ਦੀ, ਇਹਦੀ ਉਹ ਆਵਾਜ਼ ਵੀ ਨਹੀਂ ਆ ਰਹੀ। ਇਹਦੀ ਉਹ ਗਾਟੀ ਦੱਬੀ ਆ ਉਹਨਾਂ ਨੇ ਬਈ ਉਹ ਆਵਾਜ਼ ਵੀ ਬੰਦ ਆ। ਤੇ ਦੂਜੀ ਗੱਲ ਭਗਵੰਤ ਮਾਨ, ਜੇ ਤੇਰੇ ਦਿੱਲੀ ਵਾਲਿਆਂ ਨੇ ਤੇ ਤੂੰ ਲੁਧਿਆਣੇ ਦਾ ਕਿੱਲਾ ਤਾਂ ਬਹੁਤ, ਇੱਕ ਇੰਚ ਜ਼ਮੀਨ ਲੈ ਕੇ ਦਿਖਾ ਤੂੰ, ਤੇਰੇ ਬੰਦੇ ਉਰੇ ਵੜ ਕੇ ਦਿਖਾਉਣ ਵੀ ਕਿਸ ਤਰੀਕੇ ਨਾਲ ਜ਼ਮੀਨ ਲੈਂਦੇ ਆ। ਦੂਜੀ ਗੱਲ, ਜਿੱਦਣ ਤੇਰਾ ਕੇਜਰੀਵਾਲ ਉਰੇ ਆਊਗਾ ਠੋਕ ਕੇ ਵਿਰੋਧ ਕਰਾਂਗੇ, ਇਹ ਮੈਂ ਕਹਿ ਚੁੱਕਿਆ ਏ। ਮੈਂ ਜਦੋਂ ਕਹਿੰਦਾ ਰੱਬ ਦੀ ਮਿਹਰ ਨਾਲ ਪਿੱਛੇ ਨਹੀਂ ਹਟਦਾ। ਮੈਂ ਤੇਰੇ ਘਰੇ ਵੀ ਆਇਆ ਸੀ, ਤੂੰ ਲੁੱਕ ਗਿਆ। ਹੁਣ ਆ ਜਿਹੜੀਆਂ ਚੇਅਰਮੈਨੀਆਂ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ, ਉਹਨਾਂ ਨੂੰ ਨਾ ਦੇ ਕੇ, ਪੰਜਾਬੀਆਂ ਨੂੰ ਨਾ ਦੇ ਕੇ, ਆ ਦੋ ਚੇਅਰਮੈਨੀਆਂ ਸਭ ਤੋਂ ਵੱਡੀ ਪੋਲਿਊਸ਼ਨ ਦੀ ਆਪਣੇ ਬੁੱਢਾ ਨਾਲਾ ਜਾਂਦਾ ਏ। ਹਰ ਫੈਕਟਰੀ ਦਾ ਕਿਹਦਾ ਗਲਾ ਦੱਬਣਾ, ਕਿਹਦੀ ਸੰਘੀ ਘੁੱਟਣੀ ਆ, ਉਹ ਪੋਲਿਊਸ਼ਨ ਬੋਰਡ ਕੋਲ ਆ। ਉਹ ਇੱਕ ਦਿੱਲੀ ਦੀ ਆਪਣੀ ਲੇਡੀ ਨੂੰ ਜਿਹੜੀ ਇਹਨਾਂ ਦੀ ਕੋਈ ਸਪੋਕਸਪਰਸਨ ਸੀ ਉਹਨੂੰ ਦੇ ਦਿੱਤੀ। ਦੂਜੀ ਜਿਹੜੀ ਸਭ ਤੋਂ ਵੱਡੀ ਇੰਡਸਟਰੀ ਜਿਨ੍ਹਾਂ ਨੇ ਕਾਰਖਾਨੇ ਫੈਕਟਰੀਆਂ ਦੀ ਸੰਘੀ ਦੱਬਣੀ ਆ, ਉਹ ਇੱਕ ਆਪਣੇ ਹੋਰ ਬੰਦੇ ਨੂੰ ਦੇ ਦਿੱਤੀ। ਇਸ ਕਰਕੇ ਜਦੋਂ ਵੀ ਭਗਵੰਤ ਮਾਨ ਲੁਧਿਆਣੇ ਆਏਗਾ, ਉਸ ਗੱਲ ਦਾ ਜਵਾਬ, ਇਹ ਗੱਲ ਕਹਿੰਦਾ ਲੈ ਪੰਜਾਬੀ ਕਹਿੰਦਾ ਬਾਹਰ ਵੀ ਬਣੇ ਹੋਏ ਨੇ, ਦੇਸ਼ ਦੁਨੀਆ 'ਚ ਹੋਰ ਵੀ ਪੰਜਾਬੀ ਬਣੇ ਨੇ, ਉਹ ਇਲੈਕਟਡ ਨੇ, ਉਹ ਲੋਕ ਉਹਨਾਂ ਨੂੰ ਕਿਸੇ ਨੂੰ ਰਾਜ ਸਭਾ 'ਚ ਭੇਜਿਆ ਹੋਇਆ ਚੁਣ ਕੇ, ਕਿਸੇ ਨੂੰ ਲੋਕ ਸਭਾ 'ਚ ਭੇਜਿਆ ਹੋਇਆ, ਕਿਸੇ ਨੂੰ ਐਮਐਲਏ ਬਣਾਇਆ ਹੋਇਆ, ਕਿਸੇ ਨੂੰ ਐਮਐਲਸੀ ਬਣਾਇਆ ਹੋਇਆ, ਕਿਸੇ ਨੂੰ ਕੁਝ ਹੋਰ ਬਣਾਇਆ ਹੋਇਆ। ਤੇਰੇ ਵਾਂਗੂ ਨਹੀਂ ਉਹ ਉੱਥੇ ਦੇ ਜਿਹੜੇ ਜਿਹੜੇ ਜਗ੍ਹਾ ਅਮਰੀਕਾ, ਕੈਨੇਡਾ, ਯੂਰਪ ਜਾਂ ਜਿੱਥੇ ਵੀ ਜੇ ਸਰਦਾਰ ਜਾਂ ਪੰਜਾਬੀ ਕੋਈ ਬਣੇ ਆ, ਉਹ ਉੱਥੇ ਦਾ ਵੋਟਰ ਆ।
ਅੱਛਾ, ਭਾਜਪਾ ਭਾਜਪਾ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੀ ਹੈ?
ਇਹ ਕਿੱਥੇ ਦੇ ਵੋਟਰ ਨੇ, ਦੱਸੇਗਾ ਜਰਾ?
ਫਿਲੌਰ ਦੇ ਵਿੱਚ ਅੱਜ ਅੰਬੇਡਕਰ ਦੀ ਮੂਰਤੀ ਤੇ ਕਾਲਖ ਪੁੱਟੀ ਗਈ ਹੈ। ਇਸ ਤਰ੍ਹਾਂ ਦੀਆਂ ਖਬਰਾਂ ਬੜੀਆਂ ਆ ਰਹੀਆਂ ਪੰਜਾਬ ਭਰ ਤੋਂ।
ਦੇਖੋ, ਮੈਂ ਤਾਂ ਤੁਹਾਨੂੰ ਕਹੀ ਜਾਂਦਾ ਬਈ ਉਰੇ ਕਾਨੂੰਨ ਵਿਵਸਥਾ ਦੀ ਤਾਂ ਦੂਰ, ਜੋ ਹਾਲ ਟੀਚਰ ਦਾ ਕੀਤਾ, ਕਰੰਟ ਲਾ ਲਾ, ਉਹ ਤੁਸੀਂ ਦੇਖਿਆ। ਅੰਬੇਦਕਰ ਸਾਹਿਬ ਦੇ ਨਾਲ ਬਾਰ-ਬਾਰ ਫੋਟੋ ਲਾਈ ਹੋਈ ਆ ਅੰਦਰ, ਪਰ ਬਾਰ-ਬਾਰ ਅੰਬੇਦਕਰ ਸਾਹਿਬ, ਮੈਂ ਕੁਛ ਚਿਰ ਪਹਿਲਾਂ ਇੰਗਲੈਂਡ ਗਿਆ, ਸਭ ਤੋਂ ਵੱਡਾ ਜਿਹੜਾ ਉਹਨਾਂ ਦੀ ਯੂਨੀਵਰਸਿਟੀ ਨੇ, ਉਹਨਾਂ ਦੇ ਕਾਲਜ ਨੇ, ਉੱਥੇ ਅੰਬੇਦਕਰ ਸਾਹਿਬ ਦੀ ਤਸਵੀਰ ਉਹਨਾਂ ਨੇ ਫੁੱਲ ਮਾਲਾਂ ਪਵਾ ਕੇ, ਤੇ ਜਿਹੜੀ ਕੱਲ ਵੀ ਤੁਸੀਂ ਫੋਟੋ ਦੇਖੋ, ਜਿਹੜੇ ਡੈਲੀਗੇਸ਼ਨ ਗਿਆ ਜੀ, ਅਮਰ ਸਿੰਘ ਜੀ ਵੀ ਗਏ ਹੋਏ ਇੰਗਲੈਂਡ, ਜਿੱਥੇ ਸਾਡੀ ਐਮਬੈਸੀ ਆ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ, ਉੱਥੇ ਵੀ ਅੰਬੇਦਕਰ ਸਾਹਿਬ ਦੀ ਫੋਟੋ ਨੂੰ ਪਹਿਲਾਂ ਫੁੱਲ ਮਾਲਾ ਪਾਈਆਂ ਜਾਂਦੀਆਂ, ਤੇ ਇਹ ਉਹਨਾਂ ਦੀ ਮੂਰਤੀ ਨਾਲ ਉਹਦੇ ਥਾਂ ਥਾਂ ਉਹਨਾਂ ਨਾਲ ਇਹ ਘੋਣੀ ਘਿਨਾਉਣੀ ਹਰਕਤ ਕਰਵਾ ਰਹੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਉਰੇ ਅਨਰੈਸਟ ਕਰਾਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਵਾਲਿਆਂ ਦਾ ਕਬਜ਼ਾ, ਪੰਜਾਬ ਦਾ ਉਹਨਾਂ ਨੂੰ ਕੀ, ਪੰਜਾਬ 'ਚ ਅੱਗ ਲੱਗੇ, ਪੰਜਾਬ 'ਚ ਕੁਛ ਹੋਏ। ਦੂਜੀ ਗੱਲ ਮੈਂ ਕਾਂਗਰਸ ਬਾਰੇ ਕਹਿਣਾ ਚਾਹੁੰਦਾ, ਜਿਨ੍ਹਾਂ 'ਚੋਂ ਅਸੀਂ
ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਔਰ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ। ਉਹਨਾਂ ਦਾ ਰਿਮਾਂਡ ਲਗਾਤਾਰ ਲਿਆ ਜਾ ਰਿਹਾ ਹੈ, ਪਰ ਅੱਜ ਰਮਨ ਅਰੋੜਾ ਨੂੰ ਲੈ ਕੇ ਇੱਕ ਨਵੀਂ ਅਪਡੇਟ ਆਈ ਹੈ ਸਾਹਮਣੇ, ਜਿਹਦੇ ਵਿੱਚ ਅੱਜ ਕੋਰਟ ਨੇ ਰਮਨ ਅਰੋੜਾ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਸੋ ਅੱਜ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਕਿਉਂ ਭੇਜਿਆ ਗਿਆ? ਦਰਅਸਲ ਇੱਕ ਅਧਿਕਾਰੀ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੂਸਰੇ ਪਾਸਿਓਂ ਕੋਈ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ, ਮਤਲਬ ਵਿਜੀਲੈਂਸ ਦੇ ਵੱਲੋਂ ਕੋਈ ਵੀ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ, ਇਸ ਕਰਕੇ ਰਮਨ ਅਰੋੜਾ ਨੂੰ ਚੌਦਾਂ ਦਿਨ ਦੇ ਲਈ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਹੈ। ਸੋ ਹੁਣ ਉਹ ਚੌਦਾਂ ਦਿਨ ਦੇ ਵਿੱਚ ਚੌਦਾਂ ਦਿਨ ਦੇ ਲਈ ਜੁਡੀਸ਼ੀਅਲ ਕਸਟਡੀ ਦੇ ਵਿੱਚ ਰਹਿਣਗੇ ਔਰ ਉਸ ਤੋਂ ਬਾਅਦ ਕੋਰਟ ਦੇ ਵੱਲੋਂ ਕੀ ਫੈਸਲਾ ਆਉਂਦਾ ਹੈ ਉਹ ਦੇਖਣਾ ਹੋਏਗਾ, ਪਰ ਰਮਨ ਅਰੋੜਾ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਛੇ ਜੂਨ ਨੂੰ ਸਾਕਾ ਨੀਲਾ ਤਾਰਾ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਣ ਵਾਲੇ ਸਮਾਗਮ ਨੂੰ ਲੈ ਕੇ ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਕਿ ਅਸੀਂ ਉੱਥੇ ਜੋ ਕੌਮ ਦੇ ਨਾਮ ਦੇ ਉੱਪਰ ਜੋ ਉੱਥੇ ਸੰਦੇਸ਼ ਦਿੱਤਾ ਜਾਣਾ, ਉਸ ਦੇ ਵਿੱਚ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਯਾਨੀ ਕਿ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਅਸੀਂ ਉੱਥੇ ਸੰਬੋਧਨ ਨਹੀਂ ਕਰਨ ਦਿਆਂਗੇ, ਕੌਮ ਦੇ ਨਾਮ ਸੰਦੇਸ਼ ਨਹੀਂ ਦੇਣ ਦਿਆਂਗੇ, ਇਹ ਕਿਹਾ ਗਿਆ ਟਕਸਾਲ ਮੁਖੀ ਬਾਬਾ ਧੁੰਮਾ ਦੇ ਵੱਲੋਂ। ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਖੁਦ ਮੈਂ ਉੱਥੇ ਮੌਜੂਦ ਰਹਿਣ ਦੀ ਕੋਸ਼ਿਸ਼ ਕਰਾਂਗਾ ਔਰ ਉੱਥੇ ਇਸ ਚੀਜ਼ ਦਾ ਵਿਰੋਧ ਕੀਤਾ ਜਾਏਗਾ, ਕਿਉਂਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਮਤਲਬ ਕੌਮ ਦੇ ਮੱਥੇ ਮੜ੍ਹਿਆ ਗਿਆ, ਇਹ ਇਸ ਤਰੀਕੇ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਜਾ ਰਹੇ ਸੀ। ਔਰ ਟਕਸਾਲ ਦੇ ਕੁਝ ਆਗੂਆਂ ਦੇ ਵੱਲੋਂ ਬਹੁਤ ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਨੇ ਔਰ ਕਈ ਤਰੀਕੇ ਦੇ ਨਿਸ਼ਾਨੇ ਐਸਜੀਪੀਸੀ ਦੇ ਉੱਪਰ ਔਰ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਉੱਪਰ ਉਹਨਾਂ ਨੇ ਨਿਸ਼ਾਨੇ ਸਾਧੇ ਨੇ। ਇਸ ਮੌਕੇ ਦੇ ਉੱਪਰ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਬਿਲਕੁਲ ਜੀ, ਬਹੁਤ ਵਧੀਆ ਫੈਸਲਾ ਕੀਤਾ ਹੈ ਸੰਤਾਂ ਦੇ ਭੁਜੰਗੀ ਭਾਈ ਈਸ਼ਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ ਨੇ, ਕਿਉਂਕਿ ਉਹ ਟਕਸਾਲ ਦਾ ਪਰਿਵਾਰ ਹੈ ਤੇ ਹਮੇਸ਼ਾ ਹਰ ਕਾਰਜ ਦੇ ਵਿੱਚ ਟਕਸਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੋ ਇਹ ਉਹਨਾਂ ਦਾ ਜਿਹੜਾ ਫੈਸਲਾ ਬੜਾ ਸ਼ਲਾਘਾਯੋਗ ਹੈ, ਬੜਾ ਵਧੀਆ ਫੈਸਲਾ, ਕਿਉਂਕਿ ਇਹ ਪ੍ਰੋਗਰਾਮ ਹੀ ਸਾਰਾ ਛੇ ਜੂਨ ਦਾ ਟਕਸਾਲ ਦਾ ਹੈ। ਟਕਸਾਲ ਦੇ ਮੁਖੀ ਸ਼ਹੀਦ ਹੁੰਦੇ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਨੱਬੇ ਪਰਸੈਂਟ ਸਿੰਘ ਜਿਹੜੇ ਨੇ ਸ਼ਹੀਦ ਹੋਏ ਉਹ ਟਕਸਾਲ ਦੇ ਸੀ। ਇਹ ਪ੍ਰੋਗਰਾਮ ਸਾਰਾ ਹੀ ਟਕਸਾਲ ਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਉੱਥੇ ਪ੍ਰਬੰਧ ਕਰ ਸਕਦੀ ਹੈ, ਇਹ ਫੈਸਲਾ ਨਹੀਂ ਲੈ ਸਕਦੀ ਵੀ ਇੱਥੇ ਕੌਣ ਬੋਲੇਗਾ, ਕੌਣ ਸੰਦੇਸ਼ ਪੜ੍ਹੇਗਾ। ਇਹ ਪ੍ਰੋਗਰਾਮ ਟਕਸਾਲ ਦਾ ਹੋਣ ਕਰਕੇ ਇਹ ਟਕਸਾਲ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਇੱਥੇ ਕੀ ਹੋਣਾ ਚਾਹੀਦਾ।
ਲੱਗਦਾ ਕਿ ਜਿਹੜੇ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਨੇ, ਉਹ ਸ਼ਹੀਦਾਂ ਪਰਿਵਾਰਾਂ ਨੂੰ ਸਨਮਾਨਿਤ ਕਰਦੇ ਪਏ ਨੇ, ਪਰ ਸ਼ਹੀਦ ਪਰਿਵਾਰ ਕਹਿੰਦੇ ਅਸੀਂ ਸਨਮਾਨਿਤ ਨਹੀਂ ਲਵਾਂਗੇ।
ਉਹ ਜੀ ਧੱਕੇ ਨਾਲ ਜਾ ਰਹੇ ਨੇ ਬਿਲਕੁਲ। ਜਿੰਨਾ ਪਰਿਵਾਰਾਂ ਨਾਲ ਵੀ ਗੱਲ ਕਰਦੇ ਆ, ਉਹ ਕਹਿੰਦੇ ਜੀ ਘਰ ਆ ਗਏ, ਹੁਣ ਕੀ ਆਖੀਏ। ਤਾਂ ਆਪ ਜਾ ਜਾ ਕੇ ਦਸਤਾਰਾਂ ਲੈ ਰਹੇ ਨੇ, ਆਪ ਜਾ ਜਾ ਕੇ ਸਨਮਾਨ ਦੇ ਰਹੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾ ਜਾ ਕੇ ਘਰਾਂ 'ਚ ਲੋਕਾਂ ਨੂੰ ਕਹਿ ਰਹੇ ਵੀ ਜਥੇਦਾਰ ਸਾਹਿਬ ਨੇ ਆਉਣਾ ਜੀ ਤੁਹਾਡੇ ਘਰ, ਜਾਂ ਪ੍ਰੋਗਰਾਮਾਂ ਤੇ ਜਾ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਇਹਨਾਂ ਦੀ ਫੋਟੋ ਲਵਾਓ। ਤਾਂ ਮੈਂਬਰ ਪ੍ਰੈਸ਼ਰਾਈਜ਼ ਕਰ ਰਹੇ ਨੇ ਲੋਕਾਂ ਨੂੰ ਜਾਂ ਪ੍ਰਬੰਧਕਾਂ ਨੂੰ, ਗੁਰੂ ਘਰਾਂ ਦਿਆਂ ਨੂੰ।
ਏਕਤਾ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਕਜੁੱਟ ਹੋਣ ਦੀ ਲੋੜ ਹੈ।
ਹਾਂਜੀ,
ਜਿਸ ਦਿਨ ਜਥੇਦਾਰ ਨਿਯੁਕਤ ਕੀਤਾ ਗਿਆ ਸੀ, ਉਸ ਦਿਨ ਕਿਉਂ ਨਹੀਂ ਸਾਰੇ ਜਥੇਬੰਦੀਆਂ?
ਆ ਬਿਲਕੁਲ ਜੀ, ਇਹ ਸਵਾਲ ਬਣਦਾ ਹੈ ਵੀ ਜੇ ਇਕਜੁੱਟਤਾ ਦਾ, ਏਕਤਾ ਦਾ ਇੰਨਾ ਹੀ ਇਹਨਾਂ ਨੂੰ ਖਿਆਲ ਸੀ ਤਾਂ ਉਹਨਾਂ ਦੀਆਂ ਜਦੋਂ ਜਥੇਦਾਰੀਆਂ ਦੇ ਸਥਾਪਤੀਆਂ ਕੀਤੀਆਂ ਉਦੋਂ ਜਥੇਬੰਦੀਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ? ਫਿਰ ਜੋ ਮਰਿਆਦਾ ਚੱਲੀ ਆ ਰਹੀ ਸੀ ਪੁਰਾਣੇ ਸਮੇਂ ਤੋਂ ਤਾਜਪੋਸ਼ੀ ਦੀ ਜੋ ਰਸਮ ਸੀ ਉਹ ਸਾਰੀ ਦਰਕਨਾਰ ਕਰਤੀ। ਫਿਰ ਇੱਕ ਹੋਰ ਦਲੀਲ ਦੇਣਗੇ ਜੀ ਉਹ ਹਨੇਰਾ ਨਹੀਂ ਸੀ, ਉਹ ਅੰਮ੍ਰਿਤ ਵੇਲਾ ਸੀ। ਤਾਂ ਅੱਜ ਤੋਂ ਪਹਿਲਾਂ ਤੱਕ ਕਿਉਂ ਨਹੀਂ ਅੰਮ੍ਰਿਤ ਵੇਲੇ ਦਾ ਖਿਆਲ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ? ਇਹ ਮਰਿਆਦਾ ਅੱਗੇ ਕਿਉਂ ਨਹੀਂ ਅੰਮ੍ਰਿਤ ਵੇਲੇ ਕੀਤੀ ਗਈ? ਹੁਣ ਹੀ ਜਾ ਕੇ ਇਹਨਾਂ ਨੂੰ ਅੰਮ੍ਰਿਤ ਵੇਲੇ ਦਾ ਚੇਤਾ ਆਇਆ। ਤਾਂ ਇਹ ਸਾਰੀਆਂ ਗੱਲਾਂ 'ਚ ਆਪ ਹੀ ਘਿਰਦੇ ਨੇ ਆਪਣੇ ਜਵਾਬਾਂ 'ਚ।
ਅੱਜ ਵਫਦ ਮਿਲਣ ਲਈ ਆ ਰਿਹਾ।
ਬਿਲਕੁਲ ਜੀ, ਬਹੁਤ ਵੱਡੇ ਪੱਧਰ ਤੇ ਵਿਰੋਧ ਕਰਾਂਗੇ, ਉੱਥੇ ਪਹੁੰਚਾਂਗੇ, ਬੜਾ ਵੱਡਾ ਕਾਫਲਾ ਮਹਾਂਪੁਰਖਾਂ ਦੇ ਨਾਲ ਜਾਏਗਾ ਤੇ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਏਗਾ ਬਿਲਕੁਲ ਵੀ।
ਇੱਕ ਵਾਰ ਫਿਰ ਤੋਂ ਫਿਲੌਰ ਦੇ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਨਾਲ, ਸਟੈਚੂ ਦੇ ਨਾਲ ਬੇਅਦਬੀ ਕੀਤੀ ਗਈ ਹੈ, ਛੇੜਛਾੜ ਕੀਤੀ ਗਈ ਹੈ। ਦਰਅਸਲ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਦੇਰ ਰਾਤ ਸਾਢੇ ਬਾਰਾਂ ਵਜੇ ਫਿਲੌਰ ਦੇ ਪਿੰਡ ਨੰਗਲ ਦੇ ਵਿੱਚ ਇੱਕ ਵਿਅਕਤੀ ਬਾਬਾ ਸਾਹਿਬ ਦੇ ਸਟੈਚੂ ਦੇ ਕੋਲ ਜਾਂਦਾ ਹੈ ਔਰ ਕਾਲੀ ਸਿਆਹੀ ਜਿਹੜੀ ਹੈ ਚਿਹਰੇ ਦੇ ਉੱਪਰ ਉਹਦੇ ਵੱਲੋਂ ਲਗਾ ਦਿੱਤੀ ਜਾਂਦੀ ਹੈ। ਇਹ ਵੀਡੀਓ ਹੁਣ ਲਗਾਤਾਰ ਵਾਇਰਲ ਹੋ ਰਹੀ ਹੈ ਔਰ ਖਾਲਿਸਤਾਨੀ ਪੱਖੀਆਂ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ ਔਰ ਇਹ ਦੂਸਰੀ ਵਾਰ ਹੋਇਆ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਕਈ ਐਸੀਆਂ ਜਿਹੜੀਆਂ ਸਟੈਚੂ ਦੇ ਨਾਲ, ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਛਾੜ ਕਰਨ ਦੀਆਂ ਘਟਨਾਵਾਂ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਐਸਸੀ ਸਮਾਜ ਦੇ ਵਿੱਚ ਉਹ ਭਾਰੀ ਰੋਸ ਜਿਹੜਾ ਸੀ ਉਹ ਦੇਖਿਆ ਗਿਆ ਸੀ ਔਰ ਇੱਕ ਵਾਰ ਫਿਰ ਤੋਂ ਹੁਣ ਇਹ ਰੋਸ ਜਿਹੜਾ ਦੁਬਾਰਾ ਤੋਂ ਜ਼ਾਹਿਰ ਹੁੰਦਾ ਨਜ਼ਰ ਆ ਰਿਹਾ ਔਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਜਥੇਬੰਦੀਆਂ ਦੇ ਵੱਲੋਂ ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਨੇ ਔਰ ਸਰਕਾਰ ਤੋਂ ਇਹ ਸਵਾਲ ਪੁੱਛੇ ਜਾ ਰਹੇ ਨੇ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਸਮੇਂ ਤੇ ਐਸੀਆਂ ਬੇਅਦਬੀਆਂ ਕਿਉਂ ਹੋ ਰਹੀਆਂ ਨੇ, ਐਸੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਕਿਉਂਕਿ ਜਿਸ ਵਿਅਕਤੀ ਦੇ ਵੱਲੋਂ ਸਟੈਚੂ ਦੇ ਉੱਪਰ ਕਾਲੀ ਸਪਰੇਅ ਛਿੜਕੀ ਗਈ ਆ। ਉਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਜਾ ਕੇ ਨਾਲ ਹੀ ਇੱਕ ਸਕੂਲ ਸੀ, ਉੱਥੇ ਖਾਲਿਸਤਾਨ ਪੱਖੀ ਨਾਅਰੇ ਜਿਹੜੇ ਸੀ ਉਹ ਲਿਖੇ ਗਏ ਸੀ ਔਰ ਉਸ ਤੋਂ ਬਾਅਦ ਮਾਹੌਲ ਉਦੋਂ ਜਿਹੜਾ ਥੋੜ੍ਹਾ ਜਿਹਾ ਹੋਰ ਤਣਾਅਪੂਰਨ ਹੋ ਗਿਆ ਔਰ ਜਥੇਬੰਦੀਆਂ ਦੇ ਵਿੱਚ, ਐਸੀ ਜਥੇਬੰਦੀਆਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ, ਜਦੋਂ ਖਾਲਿਸਤਾਨੀ ਪੱਖੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇੱਕ ਵੀਡੀਓ ਪਾ ਕੇ ਇਸ ਚੀਜ਼ ਦੀ ਪੁਸ਼ਟੀ ਕਰ ਦਿੱਤੀ ਗਈ ਕਿ ਇਹ ਸਾਰਾ ਕੁਝ ਸਾਡੇ ਵੱਲੋਂ ਕਰਵਾਇਆ ਗਿਆ। ਸੋ ਇਸ ਨੂੰ ਲੈ ਕੇ ਹੁਣ ਫਿਰ ਤੋਂ ਐਸੀ ਭਾਈਚਾਰੇ ਦੇ ਵੱਲੋਂ ਇਸ ਚੀਜ਼ ਦੇ ਖਿਲਾਫ ਜਿਹੜਾ ਉਹ ਪ੍ਰਦਰਸ਼ਨ ਵਿੱਢਣ ਦੀ ਔਰ ਸਰਕਾਰ ਦੇ ਖਿਲਾਫ ਮੁਹਿੰਮ ਖੜ੍ਹੀ ਕਰਨ ਦੀ ਇੱਕ ਚੇਤਾਵਨੀ ਜਿਹੜੀ ਆ ਉਹ ਦੇ ਦਿੱਤੀ ਗਈ ਔਰ ਸਰਕਾਰ ਤੋਂ ਸਵਾਲ ਪੁੱਛੇ ਜਾ ਰਹੇ ਨੇ ਕਿ ਇਹ ਬੇਅਦਬੀਆਂ, ਇਹ ਘਟਨਾਵਾਂ ਕਦੋਂ ਰੁਕਣਗੀਆਂ, ਕਦੋਂ ਸਾਡੇ ਜਿਹੜੇ ਸਾਡੇ ਆਗੂ ਨੇ ਉਹਨਾਂ ਦੇ ਸਟੈਚੂ ਦੇ ਨਾਲ, ਉਹਨਾਂ ਦੀਆਂ ਤਸਵੀਰਾਂ ਦੇ ਨਾਲ ਇਸ ਤਰੀਕੇ ਦੀਆਂ ਬੇਅਦਬੀਆਂ ਹੋਣਗੀਆਂ। ਸੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਕੀ ਸਪਸ਼ਟੀਕਰਨ ਦਿੱਤਾ ਜਾਂਦਾ ਉਹ ਦੇਖਣਾ ਹੋਏਗਾ, ਪਰ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਉਹ ਵਿੱਢ ਦਿੱਤੀ ਗਈ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।